ਸਾਨੂੰ ਇਹ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਉਹ ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ, ਸਭ ਦਾ ਸਾਂਝਾ। ਪੰਜਾਬ 'ਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਹੋਵੇ ਤੇ ਉਹਦੇ ਖਿਲਾਫ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ। ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜਿਵੇਂ ਮਲੇਰਕੋਟਲੇ ਗੀਤਾ ਦੀ ਹੋਈ ਜਾਂ ਪੰਜਾਬ ਦੇ ਬਹੁਤ ਸਾਰੀਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ, ਔਰ ਮੇਰੇ ਹਿਸਾਬ ਨਾਲ ਇਸ ਕਾਨੂੰਨ ਦੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਹੈ। ਇਸ ਕਰਕੇ ਅਸੀਂ ਆਪਣਾ ਸਮਰਥਨ ਇਹਨਾਂ ਨੂੰ ਦਿੰਦੇ।
ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਿੰਦੂ ਵਰਸਸ ਸਿੱਖ ਕੀਤਾ ਜਾ ਸਕੇ, ਪਰ ਇੱਥੇ ਦਾ ਮਾਹੌਲ ਬਿਲਕੁਲ ਉਲਟ ਹੈ।
ਬਾਬੇ ਨਾਨਕ ਦਾ ਅਸਰ, ਬਾਬਾ ਬੁੱਲੇ ਸ਼ਾਹ ਦਾ ਅਸਰ ਉਹ ਬਹੁਤ ਪਹਿਲਾਂ ਤੋਂ, ਅੱਜ ਦਾ ਨਹੀਂ ਹੈ। ਮੈਨੂੰ ਨਹੀਂ ਲੱਗਦਾ ਜਿਹੜੀਆਂ ਫਿਰਕੂ ਤਾਕਤਾਂ ਨੇ ਉਹਨਾਂ ਦਾ ਕੋਈ ਬਹੁਤਾ ਅਸਰ ਪੰਜਾਬ 'ਚ ਹੋਏਗਾ।
ਪੰਜਾਬ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ ਹੈ, ਇਹ ਬੜੀ ਪਵਿੱਤਰ ਥਾਂ ਹੈ। ਹੋਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ, ਪੰਜਾਬ ਦੀ ਧਰਤੀ ਤੇ ਲਗਾਤਾਰ ਬੇਅਦਬੀਆਂ ਵਾਪਰਨ ਦਾ ਕਾਰਨ ਕੀ?
ਇਹਦਾ ਕਾਰਨ ਤਾਂ ਸਿਆਸੀ ਹੈ, ਪੋਲੀਟੀਕਲ ਕਾਰਨ। ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਜਾਵੇ ਤਾਂ ਕਿ ਉਹ ਆਪਸ 'ਚ ਇੱਕ ਦੂਜੇ ਨਾਲ ਖੈਬੜਦੇ ਰਹਿਣ।
ਉਸ ਤੇ ਤੁਸੀਂ ਕਿੰਤੂ ਪਰੰਤੂ ਕਰਦੇ ਰਹੇ ਹੋ ਜਿਹੜਾ ਡੱਲੇਵਾਲ ਤੇ ਪੰਧੇਰ ਹੋਰਾਂ ਦਾ ਧਰਨਾ ਲੱਗਿਆ, ਤੇ ਅੱਜ ਤੁਸੀਂ ਖੁਦ ਧਰਨੇ ਦੇ ਵਿੱਚ ਪਹੁੰਚੇ ਹੋ ਤੇ ਉਸ ਦੀ ਸਪੋਰਟ ਕਰ ਰਹੇ ਹੋ।
ਐਂਡ 'ਚ ਪੰਧੇਰ ਤੇ ਡੱਲੇਵਾਲ ਸਾਹਿਬ ਨੇ ਜਦੋਂ ਧਰਨਾ ਚੁੱਕਿਆ, ਉਹ 'ਚੋਂ ਕੁਝ ਨਹੀਂ ਨਿਕਲਿਆ ਸੀ, ਅਚੀਵ ਕੁਝ ਨਹੀਂ ਹੋਇਆ।
ਜੀ।
ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਉਹ 'ਚੋਂ ਨਿਕਲਣਾ ਕੁਝ ਨਹੀਂ, ਇਹ ਇਹਨਾਂ ਦੀ ਆਪਸ ਦੀ ਸਿਆਸਤ ਆ। ਦੋ ਹਜ਼ਾਰ ਵੀਹ ਦੇ ਐਂਡ 'ਚ ਔਰ ਇੱਕੀ 'ਚ ਜਦੋਂ ਲੱਗਣੇ ਸਟਾਰਟ ਹੋਏ ਸੀਗੇ ਤਾਂ ਕਿਸਾਨ ਯੂਨੀਅਨਾਂ ਪੰਜਾਬ 'ਚ ਬੱਤੀ ਜਾਂ ਚੌਂਤੀ ਹੁੰਦੀਆਂ ਸੀਗੀਆਂ, ਅੱਜ ਦੀ ਤਰੀਕ 'ਚ ਅੱਸੀ ਤੋਂ ਉੱਪਰ। ਪੰਜਾਬ 'ਚ ਕੀ ਵੀ ਜਿਹੜਾ ਸਾਡਾ ਲੋਕ ਨੇ ਮਾਲਵੇ ਦੇ ਖਾਸ ਤੌਰ ਤੇ, ਉਹ ਇਮੋਸ਼ਨਲ ਨੇ। ਪੰਜਾਬ 'ਚ ਵੱਡੇ ਸਕੇਲ ਤੇ ਬੇਰੁਜ਼ਗਾਰੀ, ਮੈਨੂੰ ਇਹ ਚੀਜ਼ ਚੁਭੀ ਕਿ ਲੋਕ ਜਿਹੜੀ ਚੀਜ਼ ਸਾਨੂੰ ਸਾਫ਼-ਸਾਫ਼ ਦਿਸੀ ਜਾਂਦੀ ਹੈ ਉਹ ਲੋਕ ਕਿਉਂ ਨਹੀਂ ਦੇਖ ਪਾ ਰਹੇ, ਉਹ ਕਿਉਂ ਆਪਣੇ ਉਹ ਕਿਉਂ ਵਰਤੇ ਜਾ ਰਹੇ ਹੈ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਉਸ ਧਰਨੇ ਦੇ ਵਿੱਚੋਂ ਕੁਝ ਨਹੀਂ ਨਿਕਲਿਆ, ਜਿਹੜਾ ਧਰਨਾ ਲਾਇਆ ਤੇ ਉਹਦੇ ਵਿੱਚ ਵੀ ਆਗੂ ਵਿਕ ਗਏ, ਤੇ ਇਸ ਤਰੀਕੇ ਦੇ ਇਲਜ਼ਾਮ ਸ਼ੁਰੂ ਤੋਂ ਲੱਗਦੇ ਰਹੇ ਆ ਜਦੋਂ ਵੀ ਕੋਈ ਵੀ ਧਰਨਾ ਲੱਗਦਾ।
ਦਿੱਲੀ ਧਰਨੇ ਦੀ ਪ੍ਰਾਪਤੀ ਇਹ ਸੀ ਕਿ ਜਿਹੜੇ ਕਾਨੂੰਨ ਮੁੜਵਾਉਣ ਗਏ ਸੀ ਉਹ ਮੁੜ ਗਏ। ਜਦੋਂ ਤੁਹਾਨੂੰ ਦੇਖਿਆ ਵੀ ਤੁਹਾਡੇ ਨਾਲ ਲੋਕ ਜੁੜ ਰਹੇ, ਤੁਸੀਂ ਦੋ ਚਾਰ ਚੀਜ਼ਾਂ ਹੋਰ ਪਾ ਲਈਆਂ। ਪੰਜਾਬ ਵਾਲਿਆਂ ਨੂੰ ਤਾਂ ਐਮਐਸਪੀ ਮਿਲੀ ਜਾਂਦੀ ਹੈ, ਯੂਪੀ ਵਾਲਿਆਂ ਨੂੰ ਨਹੀਂ ਮਿਲ ਰਹੀ। ਬੁਨਿਆਦੀ ਗੱਲ ਤੇ ਇਹੀ ਹੈ, ਸਾਨੂੰ ਤਾਂ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਮਿਲ ਰਹੀ ਹੈ ਔਰ ਗਾਂਹ ਵੀ ਮਿਲਣੀ ਹੈ। ਇਹ ਤਾਂ ਉਸ ਚੀਜ਼ ਤੋਂ ਨਿਕਲੀ ਹੈ। ਪੰਜਾਬ ਦੀ ਐਮਐਸਪੀ ਭਾਜੀ ਨਾ ਬੰਦ ਹੋਈ ਸੀ, ਨਾ ਹੋਣੀ ਹੈ। ਸਾਡਾ ਮਾਹੌਲ ਇੱਥੇ ਖਰਾਬ ਹੋ ਰਿਹਾ, ਸਾਨੂੰ ਨਵੀਆਂ ਫਸਲਾਂ ਦੀ, ਨਵੀਆਂ ਮੰਡੀਆਂ ਦੀ ਲੋੜ ਹੈ। ਜਿਹੜਾ ਮਕਸਦ ਹੈ ਉਹ ਸਹੀ ਲੱਗਿਆ, ਜਿਹੜੀ ਚੀਜ਼ ਸਹੀ ਲੱਗੀ ਬਾਈ ਉਹਦੇ ਨਾਲ ਆਪਾਂ ਠੋਕ ਕੇ ਨਾਲ।
ਕੁਝ ਲੋਕ ਇਹ ਮੰਨਦੇ ਸੀ ਕਿ ਪੰਜਾਬੀਆਂ ਦਾ ਨੁਕਸਾਨ ਹੋਣਾ, ਉਹਦੇ ਵਿੱਚੋਂ ਇਹ ਚੀਜ਼ਾਂ ਨੂੰ ਕਿਸ ਤਰ੍ਹਾਂ ਸਮਝ ਸਕਦੇ?
ਔਰ ਉਸ ਤੋਂ ਬਾਅਦ ਜਿਹੜੇ ਲੋਕ ਕਹਿੰਦੇ ਨੇ ਵੀ ਭਾਈ ਗੁਜਰਾਤ 'ਚ ਚਲੇ ਜਾਓ, ਰਾਜਸਥਾਨ ਚਲੇ ਜਾਓ, ਪਾਕਿਸਤਾਨ ਜਿਹੜੇ ਰਾਕਟ ਸੁੱਟੇ ਉਹ ਸਾਡੇ ਤੇ ਸੁੱਟੇ ਸੀ ਨਾ। ਜਿਸ ਖਿੱਤੇ ਤੇ ਰਹਿੰਦੇ ਆ, ਜਿਸ ਮਿੱਟੀ ਤੇ ਰਹਿੰਦੇ ਆ, ਜਿਨ੍ਹਾਂ ਨਾਲ ਵਿਚਰਦੇ ਆ, ਜਦੋਂ ਉਹਨਾਂ ਤੇ ਭੀੜ ਪਊਗੀ ਅਸੀਂ ਭੱਜਾਂਗੇ ਜਾਂ ਅਸੀਂ ਬਹਾਨਾ ਥੋੜਾ ਬਣਾਵਾਂਗੇ? ਉਹ ਬੇਵਕੂਫੀ ਆ, ਸਾਨੂੰ ਬੇਵਕੂਫੀ ਨਹੀਂ ਕਰਨੀ ਚਾਹੀਦੀ। ਇਮੋਸ਼ਨਲ ਹੋਣਾ ਚੰਗੀ ਗੱਲ ਆ।
ਬਹੁਤ ਸੱਜਣਾ ਨੇ ਜਿਹੜੇ ਪਾਕਿਸਤਾਨ ਨੂੰ ਮਾੜਾ ਚੰਗਾ ਬੋਲ ਰਹੇ ਸੀ, ਗਾਲਾਂ ਕੱਢ ਰਹੇ ਸੀ, ਸਾਡੇ ਤੇ ਹਮਲਾ ਕਿਉਂ ਹੋ ਗਿਆ, ਸਾਡੇ ਘਰੇ ਆ ਕੇ ਕੋਈ ਹਮਲਾ ਕਰ ਗਿਆ ਤੇ ਸਾਡੇ ਬੰਦੇ ਮਾਰ ਗਿਆ, ਤੇ ਉਹ ਉਹ ਉਹਦੀ ਗੱਲ ਕੌਣ ਕਰੇ?
ਦਿਲ ਤੋਂ ਪੈ ਜਾਂਦਾ, ਫਿਰ ਧੜਿਆਂ ਦੇ ਪਾਰਟ ਹੁੰਦਾ, ਫਿਰ ਉਹ ਸੱਚ ਉਹ ਸੱਚ ਨੂੰ ਸੱਚ ਨਹੀਂ ਦੇਖਦੇ। ਸਾਨੂੰ ਇਹ ਲੱਗਦਾ ਵੀ ਸਾਨੂੰ ਵੱਖਰੇ ਵੱਖਰੇ ਪਰਸਪੈਕਟਿਵ ਤੋਂ ਚੀਜ਼ਾਂ ਦੇਖ ਕੇ, ਘੋਖ ਕੇ ਫਿਰ ਕੋਈ ਆਪਣੇ ਡਿਸੀਜਨ ਤੇ ਪਹੁੰਚਣਾ ਚਾਹੀਦਾ, ਫਿਰ ਉਹਨੂੰ ਅਮਲ ਕਰਨਾ ਚਾਹੀਦਾ। ਪੰਜਾਬ ਹਿੰਦੂ ਵਰਸਸ ਸਿੱਖ ਕਦੇ ਵੀ ਨਹੀਂ ਹੋਊਗਾ, ਨਾ ਕਦੇ ਪਹਿਲਾਂ ਹੋਇਆ ਸੀ, ਨਾ ਹੋਣਾ, ਨਾ ਜੇ ਕਿਸੇ ਨੂੰ ਲੱਗਦਾ ਮੇਰੀ ਕੋਈ ਇੰਟੈਂਸ਼ਨ ਆ, ਮੇਰੀ ਕੋਈ ਇਹੋ ਜਿਹੀ ਇੰਟੈਂਸ਼ਨ ਨਹੀਂ। ਠੰਡੇ ਹੋ ਕੇ ਵੀ ਚੱਲਦੇ ਆ, ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਹੈ। ਪਰਸੈਪਸ਼ਨ ਤੁਹਾਡੇ ਬਾਰੇ ਕੀ ਬਣ ਰਹੀ ਹੈ ਉਹ ਜ਼ਿਆਦਾ ਇੰਪੋਰਟੈਂਟ ਆ, ਔਰ ਇਹ ਸਰਕਾਰ ਯੂਪੀਏ ਵਾਂਗੂ ਪਰਸੈਪਸ਼ਨ ਦੇ ਮਾਮਲੇ 'ਚ ਬਿਲਕੁਲ ਫੇਲ ਹੋ ਰਹੀ ਹੈ।
ਪਟਿਆਲਾ ਜ਼ਿਲ੍ਹਾ ਦੇ ਸਮਾਣਾ ਦੇ ਵਿੱਚ ਖੜੇ ਆ, ਜਿੱਥੇ ਬੇਅਦਬੀਆਂ ਰੋਕਣ ਦੇ ਲਈ ਇਨਸਾਫ ਮੰਗਿਆ ਜਾ ਰਿਹਾ। ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਛੇ ਸੱਤ ਮਹੀਨਿਆਂ ਤੋਂ, ਕਰੀਬ ਕਰੀਬ ਅੱਠ ਮਹੀਨਿਆਂ ਤੋਂ ਮੋਰਚੇ ਤੇ ਡਟੇ ਹੋਏ ਨੇ ਤੇ ਇਸ ਦੌਰਾਨ ਹਿੰਦੂ ਆਗੂ ਕਹਿ ਸਕਦੇ ਆ Vinayak Dutt ਜੀ ਸਾਡੇ ਨਾਲ ਨੇ। ਦੱਤ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਲਗਾਤਾਰ ਜਿਹੜਾ ਮੋਰਚਾ ਲੱਗਿਆ ਹੋਇਆ ਤੇ ਬੇਅਦਬੀ ਦਾ ਇਨਸਾਫ ਮੰਗਿਆ ਜਾ ਰਿਹਾ, ਪਰ ਸਰਕਾਰ ਦਾ ਰਵੱਈਆ ਕੋਈ ਵਧੀਆ ਚੰਗਾ ਬਹੁਤਾ ਚੰਗਾ ਦਿਖਾਈ ਨਹੀਂ ਦੇ ਰਿਹਾ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ। ਬਾਈ ਜੀ, ਹੁਣ ਇਸ ਨਾਲ ਦੋ ਤਿੰਨ ਗੱਲਾਂ ਨੇ। ਇੱਕ ਤਾਂ ਜਿਹੜੇ ਮਕਸਦ ਨੂੰ ਲੈ ਕੇ ਉਹ ਤੁਰੇ ਨੇ, ਉਹ ਮਕਸਦ ਬਹੁਤ ਅੰਗਰੇਜ਼ੀ 'ਚ ਕਹੀਏ ਪਾਇਸ, ਪੰਜਾਬੀ 'ਚ ਕਹੀਏ ਪਵਿੱਤਰ।
ਜੀ।
ਸਾਨੂੰ ਇਹ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਉਹ ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ, ਸਭ ਦਾ ਸਾਂਝਾ। ਔਰ ਅੱਜ ਇੱਥੇ ਸਰਬ ਧਰਮ ਸੰਮੇਲਨ ਇਹਨਾਂ ਨੇ ਇੱਥੇ ਰੱਖਿਆ ਸੀਗਾ ਕਿ ਜਿੱਥੇ ਜਿਹਦਾ ਮਕਸਦ ਇਹ ਸੀ ਕਿ ਪੰਜਾਬ 'ਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਹੋਵੇ ਤੇ ਉਹਦੇ ਖਿਲਾਫ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ, ਉਹ ਬੇਅਦਬੀ ਕਰਨ ਵਾਲੇ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਸੱਚਾਈ ਇਹ ਹੈ ਕਿ ਜਿਹੜਾ ਸਾਡਾ ਮੁਲਕ ਹੈ ਉਹਦੇ ਵਿੱਚ ਧਰਮ, ਉਹ 'ਚ ਪੰਥ, ਉਹਦੇ 'ਚ ਉਹਨਾਂ ਉਹਦੀ ਆਸਥਾ ਜਿਹੜੀ ਹੈ ਉਹ ਲੋਕਾਂ ਦੇ ਬਹੁਤ ਕਰੀਬ ਹੈ, ਬਹੁਤ ਨੇੜੇ ਹੈ। ਲੋਕ ਇਸ ਚੀਜ਼ 'ਚ ਬਹੁਤ ਮੰਨਦੇ ਆ। ਔਰ ਜਦੋਂ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜਿਵੇਂ ਮਲੇਰਕੋਟਲੇ ਗੀਤਾ ਦੀ ਹੋਈ ਜਾਂ ਪੰਜਾਬ ਦੇ ਬਹੁਤ ਸਾਰੀਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈ, ਤੇ ਉਹਦੇ ਨਾਲ ਲੋਕਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ, ਉਹਦੇ ਨਾਲ ਲੋਕਾਂ ਨੂੰ ਤਕਲੀਫ ਹੁੰਦੀ ਹੈ। ਔਰ ਬਹੁਤ ਸਾਰੀਆਂ ਜਿਹੜੇ ਇਸ ਭਾਈਚਾਰਕ ਸਾਂਝ 'ਚ ਜਿਹੜੇ ਲੋਕ ਫਿੱਕ ਪਾਉਂਦਾ ਪਾਉਣਾ ਚਾਹੁੰਦੇ ਨੇ, ਉਹੀ ਅਜਿਹੀਆਂ ਕੋਝੀਆਂ ਹਰਕਤਾਂ ਕਰਦੇ ਨੇ। ਔਰ ਜੇ ਉਹਨਾਂ ਕੋਝੀਆਂ ਹਰਕਤਾਂ ਕਰਨ ਵਾਲਿਆਂ ਤੇ ਜੇ ਅਸੀਂ ਕੋਈ ਲਗਾਮ ਲਾਉਣੀ ਹੈ ਤਾਂ ਇੱਕ ਸਖਤ ਕਾਨੂੰਨ ਹੋਣਾ ਚਾਹੀਦਾ। ਔਰ ਮੇਰੇ ਹਿਸਾਬ ਨਾਲ ਇਸ ਕਾਨੂੰਨ ਦੀ ਜਿਹੜੀ ਮੰਗ ਆ ਬਿਲਕੁਲ ਜਾਇਜ਼ ਹੈ, ਇਸ ਕਰਕੇ ਅਸੀਂ ਆਪਣਾ ਸਮਰਥਨ ਇਹਨਾਂ ਨੂੰ ਦਿੰਦੇ ਹਾਂ।
ਅੱਛਾ ਬਾਈ ਜੀ, ਤੁਸੀਂ ਭਾਈਚਾਰਕ ਏਕੇ ਦੀ ਗੱਲ ਕਰੀ ਤਾਂ ਮੌਜੂਦਾ ਸਰਕਾਰਾਂ ਨੇ, ਕੇਂਦਰ ਸਰਕਾਰ ਹੋਵੇ ਜਾਂ ਫਿਰ ਸੂਬਿਆਂ ਦੀਆਂ ਵੱਖ-ਵੱਖ ਸਰਕਾਰਾਂ ਹੋਣ, ਤਾਂ ਇੱਕ ਤਰੀਕੇ ਦੇ ਨਾਲ ਇਹ ਕਿਹਾ ਜਾਂਦਾ ਕਿ ਧਰਮਾਂ ਦੀ ਰਾਜਨੀਤੀ ਕਰਦਾ ਹੈ, ਇੰਡੀਆ ਪੱਧਰ ਤੇ ਹਿੰਦੂ ਵਰਸਸ ਮੁਸਲਿਮ ਕਰ ਦਿੱਤਾ ਜਾਂਦਾ, ਤੇ ਅਗਲਾ ਟਾਰਗੇਟ ਹੁਣ ਕਹਿੰਦੇ ਪੰਜਾਬ ਹੈ ਤੇ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਿੰਦੂ ਵਰਸਸ ਸਿੱਖ ਕੀਤਾ ਜਾ ਸਕੇ, ਪਰ ਇੱਥੇ ਦਾ ਮਾਹੌਲ ਬਿਲਕੁਲ ਉਲਟ ਹੈ, ਤੇ ਇਹ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ ਬਾਈ ਜੀ, ਪੰਜਾਬ 'ਚ ਤਾਂ ਜਿਹੜਾ ਅਸੀਂ ਕਹੀਏ ਬਾਬੇ ਨਾਨਕ ਦਾ ਅਸਰ, ਬਾਬਾ ਬੁੱਲੇ ਸ਼ਾਹ ਦਾ ਅਸਰ, ਉਹ ਬਹੁਤ ਪਹਿਲਾਂ ਤੋਂ, ਅੱਜ ਦਾ ਨਹੀਂ ਹੈ। ਪਿਛਲੇ ਤਿੰਨ ਚਾਰ ਸਾਲਾਂ ਤਿੰਨ ਚਾਰ ਸੌ ਸਾਲਾਂ ਤੋਂ ਜਿਹੜੀ ਸਾਨੂੰ ਗੁੜ੍ਹਤੀ ਮਿਲੀ ਹੈ ਉਹ ਸਾਂਝੀਵਾਲਤਾ ਦੀ ਹੈ। ਉਹ ਏਕੇ ਦੀ ਆ। ਸੋ ਮੈਨੂੰ ਨਹੀਂ ਲੱਗਦਾ ਜਿਹੜੀਆਂ ਫਿਰਕੂ ਤਾਕਤਾਂ ਨੇ ਉਹਨਾਂ ਦਾ ਕੋਈ ਬਹੁਤਾ ਅਸਰ ਪੰਜਾਬ 'ਚ ਹੋਏਗਾ। ਹਾਂ, ਪੰਜਾਬ 'ਚ ਹਰੇਕ ਮਜ਼ਹਬ ਨੂੰ ਔਰ ਹਰੇਕ ਜਾਤ ਦੇ ਬੰਦੇ ਨੂੰ ਬਰਾਬਰ ਸਨਮਾਨ ਮਿਲਣਾ ਚਾਹੀਦਾ, ਜੋ ਕਿ ਬਹੁਤ ਹੱਦ ਤੱਕ ਮਿਲਦਾ ਵੀ ਹੈ। ਕਿਤੇ ਕਿਤੇ ਕੁਝ ਘਟਨਾਵਾਂ ਹੁੰਦੀਆਂ ਨੇ ਔਰ ਸਾਡਾ ਮਕਸਦ ਇਹੀ ਹੈ ਕਿ ਜਿਹੜੀਆਂ ਉਹ ਘਟਨਾਵਾਂ ਵੀ ਹੁੰਦੀਆਂ ਨੇ ਉਹ ਵੀ ਨਾ ਹੋਣ।
ਇੱਕ ਚੀਜ਼ ਹੋਰ ਦੇਖਿਆ ਕਿ ਇਹ ਕਿਹਾ ਜਾਂਦਾ ਕਿ ਪੰਜਾਬ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ, ਇਹ ਬੜੀ ਪਵਿੱਤਰ ਥਾਂ ਹੈ, ਤੇ ਪਰ ਇਹ ਸਭ ਦੇ ਬਾਵਜੂਦ ਵੀ ਬੇਅਦਬੀਆਂ ਲਗਾਤਾਰ ਵਾਪਰਦੀਆਂ ਨੇ। ਦੋ ਹਜ਼ਾਰ ਪੰਦਰਾਂ ਵਾਲੀ ਨੂੰ ਬਹੁਤ ਵੱਡੀ ਬੇਅਦਬੀ ਕਹਿ ਕੇ ਦੇਖਿਆ ਜਾਂਦਾ, ਪਰ ਉਹ ਬੇਅਦਬੀਆਂ ਲਗਾਤਾਰ ਵਾਪਰ ਰਹੀਆਂ ਨੇ, ਉਹ ਭਾਵੇਂ ਕੁਰਾਨ ਸ਼ਰੀਫ ਦੀ ਹੋਵੇ ਜਾਂ ਫਿਰ ਤੁਸੀਂ ਗੀਤਾ ਦਾ ਜ਼ਿਕਰ ਕੀਤਾ ਜਾਂ ਫਿਰ ਹੋਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ। ਪੰਜਾਬ ਦੀ ਧਰਤੀ ਤੇ ਲਗਾਤਾਰ ਬੇਅਦਬੀਆਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ?
ਦੇਖੋ, ਇਹਦਾ ਕਾਰਨ ਤਾਂ ਸਿਆਸੀ ਹੈ, ਪੋਲੀਟੀਕਲ ਕਾਰਨ ਹੈ। ਜਿਹੜਾ ਸਾਡੇ ਜਿਹੜੇ ਇਸ ਟਾਈਮ ਜਿਹੜੇ ਲੀਡਰ ਬੈਠੇ ਨੇ, ਜਿਹੜੇ ਸਿਆਸਤਦਾਨ ਬੈਠੇ ਨੇ, ਉਹਨਾਂ ਨੂੰ ਪਤਾ ਕਿ ਜੇ ਸਾਰਥਕ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਕਾਉਣ, ਮਤਲਬ ਭਟਕਾਉਣਾ, ਤਾਂ ਜਿਹੜੇ ਇਮੋਸ਼ਨਲ ਮੁੱਦੇ ਨੇ, ਜਿਨ੍ਹਾਂ ਨਾਲ ਜਿਵੇਂ ਆਪਣੀ ਪਹਿਲਾਂ ਗੱਲ ਹੋਈ ਕਿ ਲੋਕ ਆਪਣੇ ਇਸ਼ਟ ਵਿੱਚ, ਆਪਣੇ ਪੰਥ 'ਚ, ਆਪਣੇ ਰੱਬ 'ਚ ਬੇਇੰਤਹਾ ਆਸਥਾ ਰੱਖਦੇ ਆ, ਉਹ ਇਮੋਸ਼ਨਲ ਨੇ ਉਹਦੇ ਪ੍ਰਤੀ। ਸੋ ਜੇ ਸਿਆਸਤਦਾਨ ਨੂੰ ਲੱਗਦਾ ਵੀ ਜੇ ਉਹਨੇ ਸਹੀ ਮੁੱਦੇ ਤੋਂ ਧਿਆਨ ਭਟਕਾਉਣਾ ਤਾਂ ਇਸ ਪਾਸੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਜਾਵੇ ਤਾਂ ਕਿ ਉਹ ਆਪਸ 'ਚ ਇੱਕ ਦੂਜੇ ਨਾਲ ਖੈਬੜਦੇ ਰਹਿਣ ਤੇ ਉਹ ਪੋਲਰਾਈਜੇਸ਼ਨ ਕਰਕੇ ਆਪਣੇ ਮਕਸਦ 'ਚ ਕਾਮਯਾਬ ਹੋਵੇ।
ਅੱਛਾ ਬਾਈ ਜੀ, ਇੱਕ ਹੋਰ ਚੀਜ਼ ਹੈ ਤੇ ਬਹੁਤ ਸਾਰੇ ਕਿਸਾਨੀ ਅੰਦੋਲਨ ਦੇ ਧਰਨਾ ਦੇਖਿਆ ਅਸੀਂ, ਮੈਂ ਖੁਦ ਵੀ ਕਵਰ ਕੀਤਾ। ਫਿਰ ਉਸ ਤੋਂ ਬਾਅਦ ਡੱਲੇਵਾਲ ਤੇ ਪੰਧੇਰ ਹੋਰਾਂ ਦਾ ਧਰਨਾ ਲੱਗਿਆ ਹੋਇਆ ਸੀ, ਉਸ ਤੇ ਤੁਸੀਂ ਕਿੰਤੂ ਪਰੰਤੂ ਕਰਦੇ ਰਹੇ ਹੋ ਜਿਹੜਾ ਡੱਲੇਵਾਲ ਤੇ ਪੰਧੇਰ ਹੋਰਾਂ ਦਾ ਧਰਨਾ ਲੱਗਿਆ, ਤੇ ਅੱਜ ਤੁਸੀਂ ਖੁਦ ਧਰਨੇ ਦੇ ਵਿੱਚ ਪਹੁੰਚੇ ਹੋ ਤੇ ਉਸ ਦੀ ਸਪੋਰਟ ਕਰ ਰਹੇ ਹੋ। ਇਹ ਦੋਵੇਂ ਚੀਜ਼ਾਂ ਨੂੰ ਕਿਸ ਕਿਵੇਂ ਸਮਝੀਏ?
ਇਹ ਦੇਖੋ, ਹੁਣ ਇਹ 'ਚ ਬਹੁਤ ਫਰਕ ਆ। ਜਿਹੜਾ ਮੈਂ ਐਂਡ 'ਚ ਪੰਧੇਰ ਤੇ ਡੱਲੇਵਾਲ ਸਾਹਿਬ ਨੇ ਜਦੋਂ ਧਰਨਾ ਚੁੱਕਿਆ, ਉਹ 'ਚੋਂ ਕੁਝ ਨਹੀਂ ਨਿਕਲਿਆ ਸੀ ਅਚੀਵ ਕੁਝ ਨਹੀਂ ਹੋਇਆ।
ਜੀ,
ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਉਹ 'ਚੋਂ ਨਿਕਲਣਾ ਕੁਝ ਨਹੀਂ, ਇਹ ਇਹਨਾਂ ਦੀ ਆਪਸ ਦੀ ਸਿਆਸਤ ਆ। ਜਦੋਂ ਇਹਨਾਂ ਨੇ ਇਹ ਦੇਖਿਆ ਵੀ ਦੋ ਹਜ਼ਾਰ ਇੱਕੀ 'ਚ ਜਿਹੜੇ ਧਰਨੇ ਲੱਗਣੇ ਸਟਾਰਟ ਹੋਏ ਸੀਗੇ, ਦੋ ਹਜ਼ਾਰ ਵੀਹ ਦੇ ਐਂਡ 'ਚ ਔਰ ਇੱਕੀ 'ਚ ਜਦੋਂ ਲੱਗਣੇ ਸਟਾਰਟ ਹੋਏ ਸੀਗੇ, ਤਾਂ ਕਿਸਾਨ ਯੂਨੀਅਨ ਪੰਜਾਬ 'ਚ ਬੱਤੀ ਜਾਂ ਚੌਂਤੀ ਹੁੰਦੀਆਂ ਸੀਗੀਆਂ, ਅੱਜ ਦੀ ਤਰੀਕ 'ਚ ਅੱਸੀ ਤੋਂ ਉੱਪਰ ਆ। ਸੋ ਉਹ 'ਚੋਂ ਉਹਨਾਂ ਨੂੰ ਲੱਗਿਆ ਸੀਗਾ ਵੀ ਅਸੀਂ ਆਪਣਾ ਸਿਆਸੀ ਲਾਹਾ ਵੀ ਲੈ ਸਕਦੇ ਹਾਂ, ਅਸੀਂ ਇੱਕ ਦੂਜੇ ਨੂੰ ਠਿੱਬੀ ਵੀ ਲਾ ਸਕਦੇ ਹਾਂ, ਕਿਸੇ ਨੂੰ ਨੀਵਾਂ ਕਰ ਸਕਦੇ ਹਾਂ, ਕਿਸੇ ਨੂੰ ਵੱਡਾ ਆਗੂ ਬਣਾ ਸਕਦੇ ਹਾਂ। ਉਹ ਧਰਨੇ ਦਾ ਮਕਸਦ ਉਨਾ ਹੀ ਸੀ। ਉਹ ਮੈਨੂੰ ਪਹਿਲੇ ਦਿਨ ਤੋਂ ਇਸ ਚੀਜ਼ ਦੀ ਕਲੈਰਿਟੀ ਸੀ, because ਉਹਦੇ ਉਹਨਾਂ ਦੇ ਮਗਰ ਜਿਹੜੀਆਂ ਤਾਕਤਾਂ ਸੀ ਜਾਂ ਉਹਨਾਂ ਦੇ ਮਗਰ ਜਿਹੜੇ ਲੀਡਰ ਸੀ, ਉਹਨਾਂ ਦਾ ਜੇ ਅਸੀਂ ਸਿਆਸੀ ਪਿਛੋਕੜ ਦੇਖੀਏ, ਥੋੜ੍ਹਾ ਜਿਹਾ ਐਨਾਲਿਸਿਸ ਕਰੀਏ, ਤਾਂ ਜਿਹੜਾ ਵੀ ਕਰਦਾ ਉਹਨੂੰ ਇਹ ਚੀਜ਼ ਕਲੈਰਿਟੀ ਹੋ ਜਾਣੀ ਸੀ। ਹੁਣ ਪੰਜਾਬ 'ਚ ਕੀ ਹੈ ਵੀ ਜਿਹੜਾ ਸਾਡਾ ਲੋਕ ਨੇ ਮਾਲਵੇ ਦੇ ਖਾਸ ਤੌਰ ਤੇ, ਉਹ ਇਮੋਸ਼ਨਲ ਨੇ। ਸਾਡਾ ਜਿਹੜਾ ਯੂਥ ਆ ਉਹ ਉਹਦੇ ਕੋਲ ਸਹੀ ਮਕਸਦ ਨਹੀਂ ਹੈ, ਕਿਉਂਕਿ ਪੰਜਾਬ 'ਚ ਵੱਡੇ ਸਕੇਲ ਤੇ ਬੇਰੁਜ਼ਗਾਰੀ ਹੈ। ਹੁਣ ਸਮੇਂ-ਸਮੇਂ ਤੇ ਇਹ ਚੀਜ਼ ਆਉਂਦੀ ਰਹੀ ਹੈ ਕਿ ਜਿਹੜਾ ਜਿਹਨੇ ਆਪਣਾ ਸਿਆਸੀ ਭਵਿੱਖ ਬਣਾਉਣਾ ਹੁੰਦਾ, ਉਹ ਉਸ ਭੱਠੀ 'ਚ ਜਿਹੜਾ ਸਾਡਾ ਯੂਥ ਆ ਉਹਨੂੰ ਬਾਲਣ ਵਾਂਗੂ ਵਰਤਦਾ, ਔਰ ਉਹ ਚੀਜ਼ ਉਦੋਂ ਵੀ ਹੋਈ। ਮੈਨੂੰ ਇਹ ਚੀਜ਼ ਚੁਭੀ ਕਿ ਲੋਕ ਜਿਹੜੀ ਚੀਜ਼ ਸਾਨੂੰ ਸਾਫ਼-ਸਾਫ਼ ਦਿਸੀ ਜਾਂਦੀ ਹੈ, ਉਹ ਲੋਕ ਕਿਉਂ ਨਹੀਂ ਦੇਖ ਪਾ ਰਹੇ, ਉਹ ਕਿਉਂ ਆਪਣੇ ਉਹ ਕਿਉਂ ਵਰਤੇ ਜਾ ਰਹੇ ਹੈ ਕਿਸੇ ਦੇ ਆਪਣੇ ਪਰਸਨਲ ਜਾਂ ਸਿਆਸੀ ਮੁਫਾਦ ਲਈ, ਲੋਕ ਕਿਉਂ ਖੁਦ ਨੂੰ ਵਰਤਨ ਦੇ ਰਹੇ ਆ? ਉਹ ਤਾਂ ਉਸ ਚੀਜ਼ ਤੋਂ ਉਹ ਤੁਸੀਂ ਕਹਿ ਲਓ ਵੀ ਪੀੜ ਨਿਕਲੀ ਸੀ, ਤਾਂ ਅਸੀਂ ਉਹ ਗੱਲ ਕਹੀ। ਸੋ ਕੁਛ ਨੂੰ ਪਸੰਦ ਆਈ, ਕੁਛ ਨੂੰ ਨਹੀਂ ਆਈ।
ਅੱਛਾ, ਇੱਕ ਚੀਜ਼ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਉਸ ਧਰਨੇ ਦੇ ਵਿੱਚੋਂ ਕੁਝ ਨਹੀਂ ਨਿਕਲਿਆ, ਤੇ ਬਹੁਤ ਸਾਰੇ ਇਹ ਮੰਨਦੇ ਆ ਕਿ ਜਿਹੜਾ ਦਿੱਲੀ ਅਸੀਂ ਮੋਰਚਾ ਲਾਇਆ ਉਹਦੇ ਵਿੱਚੋਂ ਵੀ ਕੁਝ ਨਹੀਂ ਨਿਕਲਿਆ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਬੇਅਦਬੀ ਦੇ ਇਨਸਾਫ ਦੇ ਲਈ ਜਿਹੜਾ ਧਰਨਾ ਲਾਇਆ ਤੇ ਉਹਦੇ ਵਿੱਚ ਵੀ ਆਗੂ ਵਿਕ ਗਏ, ਤੇ ਇਸ ਤਰੀਕੇ ਦੇ ਇਲਜ਼ਾਮ ਸ਼ੁਰੂ ਤੋਂ ਲੱਗਦੇ ਰਹੇ ਆ ਜਦੋਂ ਵੀ ਕੋਈ ਵੀ ਧਰਨਾ ਲੱਗਦਾ।
ਦੇਖੋ, ਦਿੱਲੀ ਧਰਨੇ ਦਾ ਮੈਂ ਕਦੇ ਵਿਰੋਧ ਨਹੀਂ ਸੀ ਕੀਤਾ, ਉਹਦੇ ਮੈਂ ਉਹਦੇ ਮੈਂ ਹੱਕ 'ਚ ਸੀ।
ਨਹੀਂ, ਤੁਸੀਂ ਉਹ ਨਹੀਂ ਕਿਹਾ ਜੀ।
ਔਰ ਦਿੱਲੀ ਧਰਨੇ ਦੀ ਪ੍ਰਾਪਤੀ ਇਹ ਸੀ ਕਿ ਜਿਹੜੇ ਕਾਨੂੰਨ ਮੁੜਵਾਉਣ ਗਏ ਸੀ ਉਹ ਮੁੜ ਗਏ, ਇਹੀ ਮਕਸਦ ਸੀ। ਤਾਂ ਐਮਐਸਪੀ ਬਾਅਦ ਚ ਪਾ ਲਈ ਨਾ, ਉਹ ਤਾਂ ਤੁਸੀਂ ਤੁਰੇ ਇੱਕ ਚੀਜ਼ ਨਾਲ, ਜਦੋਂ ਤੁਹਾਨੂੰ ਦੇਖਿਆ ਵੀ ਤੁਹਾਡੇ ਨਾਲ ਲੋਕ ਜੁੜ ਰਹੇ, ਤੁਸੀਂ ਦੋ ਚਾਰ ਚੀਜ਼ਾਂ ਹੋਰ ਪਾ ਲਈਆਂ, ਫਿਰ ਦੇਖਿਆ ਵੀ ਉਧਰੋਂ ਇਧਰੋਂ ਵੀ ਆ ਗਏ, ਰਾਜਸਥਾਨ ਵਾਲੇ, ਯੂਪੀ ਵਾਲੇ ਵੀ ਆ ਗਏ।
ਨਹੀਂ, ਐਮਐਸਪੀ ਵਾਲਾ ਵੀ ਕਹਿੰਦੇ ਸੀ ਉਹ।
ਉਹ ਕਹਿੰਦੇ ਪੰਜਾਬ ਵਾਲਿਆਂ ਨੂੰ ਤਾਂ ਐਮਐਸਪੀ ਮਿਲੀ ਜਾਂਦੀ ਹੈ, ਯੂਪੀ ਵਾਲਿਆਂ ਨੂੰ ਨਹੀਂ ਮਿਲ ਰਹੀ। ਬੁਨਿਆਦੀ ਗੱਲ ਤੇ ਇਹੀ ਹੈ, ਸਾਨੂੰ ਤਾਂ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਮਿਲ ਰਹੀ ਹੈ ਔਰ ਗਾਂਹ ਵੀ ਮਿਲਣੀ ਹੈ।
ਹੂੰ ਹਾਂ
ਉਹ ਤਾਂ ਉਹਨਾਂ ਦੀ ਸੀਗੀ ਵੀ ਉਹਨਾਂ ਨੇ ਕਿਹਾ ਵੀ ਅਸੀਂ ਆਪਦੇ ਬੰਦੇ ਲੈ ਕੇ ਆਵਾਂਗੇ ਇੱਕ ਪਾਸੇ, ਤੁਸੀਂ ਸਾਡੇ ਵਾਲੀ ਮੰਗ ਵੀ ਚੜਾਓ, ਤੇ ਸਾਡੇ ਵਾਲੇ ਚੜ ਗਏ। ਇੱਕ ਹੁੰਦਾ ਵੀ ਦਲਜੀਤ ਦਾ ਡਾਇਲੌਗ ਹੈ ਨਾ, ਫੂਕ ਛਕਾਈ ਤੇ ਛਕ ਗਏ। ਇਹ ਤਾਂ ਉਸ ਚੀਜ਼ ਤੋਂ ਨਿਕਲੀ ਹੈ। ਪੰਜਾਬ ਦੀ ਐਮਐਸਪੀ ਭਾਰੀ ਨਾ ਬੰਦ ਹੋਈ ਸੀ, ਨਾ ਹੋਣੀ ਹੈ। ਪੰਜਾਬ 'ਚ ਡਾਈਵਰਸੀਫਿਕੇਸ਼ਨ ਦੀ ਲੋੜ ਹੈ। ਅਸੀਂ ਜਿਸ ਹਿਸਾਬ ਨਾਲ ਸਾਡਾ ਪਾਣੀ ਥੱਲੇ ਜਾ ਰਿਹਾ, ਜਿਸ ਹਿਸਾਬ ਨਾਲ ਸਾਡਾ ਮਾਹੌਲ ਇੱਥੇ ਖਰਾਬ ਹੋ ਰਿਹਾ, ਸਾਨੂੰ ਨਵੀਆਂ ਫਸਲਾਂ ਦੀ, ਨਵੀਆਂ ਮੰਡੀਆਂ ਦੀ ਲੋੜ ਹੈ। ਉਹਦੇ ਲਈ ਸਾਨੂੰ ਕੋਈ ਵਿਚਾਲੜਾ ਰਸਤਾ ਕੱਢਣਾ ਪੈਣਾ। ਸਾਨੂੰ ਜਿਹੜਾ ਆਪਣਾ ਦਿਮਾਗ ਹੈ ਜਾਂ ਜਿਹੜਾ ਆਪਣਾ ਮੋਰਚੇ ਆ, ਉਹ ਇਸ ਪਾਸੇ ਨੂੰ ਲਾਉਣੇ ਚਾਹੀਦੇ ਆ। ਔਰ ਜਿੱਥੋਂ ਤੱਕ ਇਸ ਚੀਜ਼ ਇਸ ਮੋਰਚੇ ਦੀ ਤੁਸੀਂ ਗੱਲ ਕਹੀ, ਮੈਨੂੰ ਤਾਂ ਇਹ ਲੱਗਦਾ ਵੀ ਇਹ ਬੰਦਾ ਸਹੀ ਹੈ। ਮੈਂ ਤਾਂ ਸਟਾਰਟਿੰਗ 'ਚ ਹੀ ਕਹਿ ਤਾ, ਪਹਿਲੀ ਲਾਈਨ 'ਚ ਹੀ ਕਹਿ ਤਾ ਵੀ ਮੈਨੂੰ ਇਹ ਬੰਦੇ ਦੀ ਜਿਹੜਾ ਮਕਸਦ ਹੈ ਉਹ ਸਹੀ ਲੱਗਿਆ। ਜਿਹੜੀ ਚੀਜ਼ ਸਹੀ ਲੱਗੀ ਬਾਈ, ਉਹਦੇ ਨਾਲ ਆਪਾਂ ਠੋਕ ਕੇ ਨਾਲ।
ਓਕੇ। ਅੱਛਾ, ਇੱਕ ਚੀਜ਼ ਨਾ ਮੈਂ ਹੋਰ ਨੋਟ ਕਰਿਆ ਕਿ ਜੰਗ ਦਾ ਮਾਹੌਲ ਬਣਿਆ ਰਿਹਾ ਹੁਣ world wide, U S A versus Iran, Israel ਤੇ ਹਿੰਦੁਸਤਾਨ ਵਰਸਸ ਪਾਕਿਸਤਾਨ, ਤੇ ਇਸ ਮਾਹੌਲ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਬਹੁਤ ਸਾਰੇ ਸੱਜਣ ਜਿਹੜੇ ਕਿ ਪੰਜਾਬੀਅਤ ਦੀ ਦੁਹਾਈ ਦਿੰਦੇ ਆ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਤੇ ਬਹੁਤ ਸਾਰੇ ਲੋਕਾਂ ਨੇ ਇੰਡੀਆ ਦੇ ਕਦਮ ਨੂੰ ਸਹੀ ਠਹਿਰਾਇਆ, ਸ਼ਾਇਦ ਤੁਸੀਂ ਵੀ ਸਹੀ ਠਹਿਰਾ ਰਹੇ ਹੋ ਕਿ ਪਾਕਿਸਤਾਨ ਦੇ ਉੱਤੇ ਹਮਲਾ ਕਰਨਾ ਸਹੀ ਸੀ, ਪਰ ਕੁਝ ਲੋਕ ਇਹ ਮੰਨਦੇ ਸੀ ਕਿ ਪੰਜਾਬੀਆਂ ਦਾ ਨੁਕਸਾਨ ਹੋਣਾ, ਉਹਦੇ ਵਿੱਚੋਂ ਇਹ ਚੀਜ਼ਾਂ ਨੂੰ ਕਿਸ ਤਰ੍ਹਾਂ ਸਮਝ ਸਕਦੇ ਆ?
ਪਹਿਲੀ ਗੱਲ ਬਾਈ, ਉਹ ਜਦੋਂ ਜੰਗ ਹੋਈ, ਜਿੰਨੀ ਵੀ ਚਾਰ ਦਿਨ ਜਿਹੜੀ ਉਹ ਚੱਲੀ, ਉਹ 'ਚ ਪਹਿਲ ਅਸੀਂ ਨਹੀਂ ਸੀ ਕੀਤੀ, ਸਾਡੇ ਤੇ ਹਮਲਾ ਹੋਇਆ ਸੀ, ਅਸੀਂ ਜਵਾਬ ਦਿੱਤਾ।
ਪਹਿਲਗਾਮ 'ਚ, ਹਾਂਜੀ। ਹੂੰ ਠੀਕ ਹੈ ਜੀ।
ਠੀਕ ਹੈ, ਅਸੀਂ ਜਵਾਬ ਦਿੱਤਾ। ਔਰ ਉਸ ਤੋਂ ਬਾਅਦ ਜਿਹੜੇ ਲੋਕ ਕਹਿੰਦੇ ਨੇ ਵੀ ਭਾਈ ਗੁਜਰਾਤ 'ਚ ਚਲੇ ਜਾਓ, ਰਾਜਸਥਾਨ ਚਲੇ ਜਾਓ, ਪਾਕਿਸਤਾਨ ਜਿਹੜੇ ਰਾਕਟ ਸੁੱਟੇ ਉਹ ਸਾਡੇ ਤੇ ਸੁੱਟੇ ਸੀ ਨਾ। ਉਹ ਤਾਂ ਭਲਾ ਹੋਵੇ ਸਾਡੇ ਕੋਲ ਐਸ ਫੋਰ ਹੰਡਰਡ ਸੀਗਾ ਵੀ ਜਿਹਨੇ ਉਹ ਚੀਜ਼ਾਂ ਨਹੀਂ ਪੈਣ ਦਿੱਤੀਆਂ, ਨਹੀਂ ਚੱਲੀਆਂ। ਪੰਜਾਬ ਨੇ ਤਾਂ ਇਹ ਦੇਖਿਆ ਨਹੀਂ। ਪੰਜਾਬ 'ਚ ਤੁਸੀਂ ਦੇਖ ਲਓ, ਇਸ ਪ੍ਰਧਾਨ ਮੰਤਰੀ ਪਾਕਿਸਤਾਨੀ ਪੰਜਾਬੀ, ਫੌਜ ਮੁਖੀ ਪਾਕਿਸਤਾਨੀ ਪੰਜਾਬੀ, I S I chief Pakistani Punjabi, ਤੇ ਉਹਨਾਂ ਨੇ ਤਾਂ ਸਾਡਾ ਕੋਈ ਲਿਹਾਜ਼ ਨਹੀਂ ਕੀਤਾ।
ਠੀਕ ਹੈ? ਤੇ ਅਸੀਂ ਜਿਸ ਜਿਸ ਖਿੱਤੇ ਤੇ ਰਹਿੰਦੇ ਆ, ਜਿਸ ਮਿੱਟੀ ਤੇ ਰਹਿੰਦੇ ਆ, ਜਿੰਨਾ ਨਾਲ ਵਿਚਰਦੇ ਆ, ਜਦੋਂ ਉਹਨਾਂ ਤੇ ਭੀੜ ਪਊਗੀ ਅਸੀਂ ਭੱਜਾਂਗੇ ਜਾਂ ਅਸੀਂ ਬਹਾਨਾ ਥੋੜਾ ਬਣਾਵਾਂਗੇ ਵੀ ਸਾਨੂੰ ਪੰਜਾਬ ਦਾ ਮੋਹ? ਹੁਣ ਉਹ ਪਤਾ ਲੱਗ ਹੀ ਰਿਹਾ ਨਾ, ਜਿਹੜੇ ਲੋਕ ਉੱਥੇ ਵੱਡੇ ਵੱਡੇ ਸੀਗੇ, ਜਿਹੜੇ ਸਾਡੇ ਵਰਗੇ ਪਹਿਲਾਂ ਹੀ ਰੌਲਾ ਪਾਉਂਦੇ ਸੀ ਯਾਰ ਵੀ ਉਹ ਆਈਐਸਆਈ ਦੇ ਏਜੰਟ ਨੇ ਕਿਉਂਕਿ ਉਹਨਾਂ ਨੂੰ ਫੰਡਿੰਗ ਆ ਰਹੀ ਆ, ਹੁਣ ਉਹ ਲੋਕ ਵੀ ਬੇਪਰਦ ਹੋਏ ਨੇ, ਆਪਾਂ ਨੂੰ ਦਿਸਦਾ ਹੀ ਹੈ, ਠੀਕ ਹੈ? ਸੋ ਇਮੋਸ਼ਨਲ ਹੋਣਾ ਚੰਗੀ ਗੱਲ ਆ, ਪਰ ਇਮੋਸ਼ਨਸ ਹੋ ਇਮੋਸ਼ਨਲ ਹੋ ਕੇ ਸੱਚਾਈ ਨੂੰ ਨਾ ਵੇਖਣਾ ਉਹ ਬੇਵਕੂਫੀ ਆ। ਸਾਨੂੰ ਬੇਵਕੂਫੀ ਨਹੀਂ ਕਰਨੀ ਚਾਹੀਦੀ, ਇਮੋਸ਼ਨਲ ਹੋਣਾ ਚੰਗੀ ਗੱਲ ਆ। ਸਾਨੂੰ ਅਸੀਂ ਜੇ ਕਿਸੇ ਨੂੰ ਮਾਫ ਕਰ ਸਕਦੇ ਆ ਜਾਂ ਕਿਸੇ ਜੇ ਕੋਈ ਬੰਦਾ ਢਹਿੰਦਾ, ਉਹਨੂੰ ਕੋਈ ਕੋਈ ਉਹ ਤੇ ਅਤਿਆਚਾਰ ਕਰਦਾ, ਉਹਦੇ ਨਾਲ ਖੜ ਸਕਦੇ ਆ, ਇਹ ਚੰਗੀ ਚੀਜ਼ ਆ। ਪਰ ਕੋਈ ਸਾਡੇ ਇਮੋਸ਼ਨਸ ਦਾ ਫਾਇਦਾ ਉਠਾ ਕੇ ਸਾਨੂੰ ਬੇਵਕੂਫ ਬਣਾ ਜੇ, ਉਹ ਚੰਗੀ ਗੱਲ ਨਹੀਂ ਹੈ। ਜਿਹੜੇ ਲੋਕ ਉਸ ਟਾਈਮ ਤੇ ਖਾਮਖਾ ਉਹਨਾਂ ਦੀ ਸਾਈਡ ਲੈ ਰਹੇ ਸੀਗੇ, ਮੇਰਾ ਤਾਂ ਸਿਰਫ ਉਹਨਾਂ ਨੂੰ ਸੀਗਾ ਵੀ ਭਾਈ ਅਸੀਂ ਜੰਗ ਆਪ ਤਾਂ ਨਹੀਂ ਸਹੇੜੀ, ਕੋਈ ਆ ਕੇ ਸਾਡੇ ਘਰੇ ਸਾਡੇ ਤੇ ਹਮਲਾ ਕਰ ਰਿਹਾ, ਜੇ ਜੇ ਅਸੀਂ ਉਹਦਾ ਜਵਾਬ ਦੇ ਰਹੇ ਹਾਂ, ਉਹ 'ਚ ਕੋਈ ਮਾੜੀ ਗੱਲ ਨਹੀਂ ਸੀ।
ਅੱਛਾ, ਉਹਦੇ ਵਿੱਚ ਨਾ ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ, ਸ਼ਾਇਦ ਤੁਸੀਂ ਗੱਲ ਕਰੀ ਸੀਗੇ ਸਿਕਿਉਰਿਟੀ ਕਲੈਪਸ ਦੀ, ਤੁਸੀਂ ਗੱਲ ਕਰੀ, ਪਰ ਬਹੁਤ ਸੱਜਣਾ ਨੇ ਜਿਹੜੇ ਪਾਕਿਸਤਾਨ ਨੂੰ ਮਾੜਾ ਚੰਗਾ ਬੋਲ ਰਹੇ ਸੀ, ਗਾਲਾਂ ਕੱਢ ਰਹੇ ਸੀ ਜਾਂ ਕਿੰਤੂ ਪਰੰਤੂ ਕਰ ਰਹੇ ਸੀ ਜੰਗ ਦੇ ਉੱਤੇ, ਉਹਨਾਂ ਦੇ ਵਿੱਚ ਬਹੁਤ ਸਾਰੇ ਸੱਜਣ ਇਹੋ ਜਿਹੇ ਸੀ ਜਿਨ੍ਹਾਂ ਨੇ ਸਿਕਿਉਰਿਟੀ ਸਿਕਿਉਰਿਟੀ ਕਲੈਪਸ ਦੀ ਗੱਲ ਹੀ ਨਹੀਂ ਕਰੀ। ਜਦ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਬਹੁਤ ਨਿੰਦਣਯੋਗ ਘਟਨਾ ਸੀ, ਇਨਸਾਨੀਅਤ ਸ਼ਰਮਸਾਰ ਹੋ ਰਹੀ ਸੀ, ਤੇ ਉਹਦੇ ਵਿੱਚ ਕਿਸੇ ਨੇ ਸਿਕਿਉਰਿਟੀ ਦੀ ਗੱਲ ਨਹੀਂ ਕਰੀ ਕਿ ਸਿਕਿਉਰਿਟੀ ਨੂੰ ਹੁਣ ਤੁਸੀਂ ਇੱਕ ਦੂਜੇ ਤੇ ਹਮਲਾ ਤਾਂ ਕਰ ਲਿਆ, ਪਰ ਸਾਡੇ ਤੇ ਹਮਲਾ ਕਿਉਂ ਹੋ ਗਿਆ, ਸਾਡੇ ਘਰੇ ਆ ਕੇ ਕੋਈ ਹਮਲਾ ਕਰ ਗਿਆ ਤੇ ਸਾਡੇ ਬੰਦੇ ਮਾਰ ਗਿਆ, ਤੇ ਉਹ ਉਹ ਉਹਦੀ ਗੱਲ ਕੌਣ ਕਰੇਗਾ?
ਨਹੀਂ, ਉਹ ਦੇਖੋ ਹੁਣ ਸਾਡੇ ਪਤਾ ਕੀ ਹੈ, ਸਾਡੇ ਇੱਥੇ ਲੋਕ ਨਾ ਪਾਰਟੀਬਾਜ਼ੀ 'ਚ ਤੇ ਧੜੇਬਾਜ਼ੀ 'ਚ ਬਹੁਤ ਜ਼ਿਆਦਾ ਦਿਲ ਤੋਂ ਪੈ ਜਾਂਦੇ, ਫਿਰ ਧੜਿਆਂ ਦੇ ਪਾਰਟ ਹੋ ਜਾਂਦੇ, ਫਿਰ ਉਹ ਸੱਚ ਉਹ ਸੱਚ ਨੂੰ ਸੱਚ ਨਹੀਂ ਦੇਖਦੇ। ਗੱਲ ਇਹ ਹੈ ਕਿ ਜਿਹੜੇ ਲੋਕਾਂ ਨੇ ਆ ਕੇ ਹਮਲਾ ਕੀਤਾ, ਉਹ ਅਜੇ ਤੱਕ ਭਾਰਤ ਸਰਕਾਰ ਤੋਂ, ਇਹਨਾਂ ਦੀ ਏਜੰਸੀਆਂ ਤੋਂ ਆਇਡੈਂਟੀਫਾਈ ਵੀ ਨਹੀਂ ਹੋਏ ਵੀ ਉਹ ਲੋਕ ਕੌਣ ਸੀਗੇ।
ਜੀ ਜੀ।
ਉਹ ਉਹਨਾਂ ਕੋਲ ਹਥਿਆਰ ਕਿੱਥੋਂ ਆਏ, ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ, ਉਹ ਕਿੱਧਰੋਂ ਆਏ, ਕਿਵੇਂ ਚਲੇ ਗਏ, ਇਹਨਾਂ ਨੂੰ ਇਹ ਵੀ ਨਹੀਂ ਪਤਾ। ਸੋ ਇਹ ਤਾਂ ਇਹਨਾਂ ਦੀ ਬਦਅਹਿਲੀ ਹੈ, ਇਹਨਾਂ ਦਾ ਵੱਡਾ ਫੇਲੀਅਰ ਹੈ, ਠੀਕ ਹੈ? ਔਰ ਇਸ ਤੇ ਇਹਨਾਂ ਦੇ ਇਹਨਾਂ ਨੂੰ ਸਵਾਲ ਪੁੱਛੇ ਜਾਣੇ ਚਾਹੀਦੇ ਨੇ, ਠੀਕ ਹੈ? ਸੋ ਉਹ ਜਿੱਥੇ ਸਵਾਲ ਪੁੱਛਣੇ ਬਣਦੇ ਨੇ, ਉੱਥੇ ਸਵਾਲ ਪੁੱਛਣੇ ਬਣਦੇ ਨੇ, ਔਰ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਚੀਜ਼ ਸਾਡੇ ਨਾਲ ਗਲਤ ਹੋ ਰਹੀ ਹੈ, ਉੱਥੇ ਕਿਸੇ ਦਾ ਸਾਥ ਦੇਣਾ ਬਣਦਾ ਤਾਂ ਉਹ ਵੀ ਦੇਣਾ ਬਣਦਾ। ਸੋ ਇਹਦਾ ਜਿਹੜਾ ਇਹਦਾ ਮਤਲਬ ਇਹ ਨਹੀਂ ਹੈ ਜਿਹੜਾ ਸਵਾਲ ਨਹੀਂ ਪੁੱਛਦਾ ਉਹ ਨਾਲ ਹੈ ਜਾਂ ਜਿਹੜਾ ਸਵਾਲ ਪੁੱਛਦਾ ਉਹ ਖਿਲਾਫ ਆ। ਸੋ ਸਾਨੂੰ ਇਹ ਜਿਹੜਾ ਨਾ ਬਾਈਨਰੀ ਹੈ, ਮਤਲਬ ਸਾਡੇ ਗੱਲ ਕਹਿਣ ਦਾ ਜਿਹੜਾ ਤਰੀਕਾ ਸਦੀਆਂ ਤੋਂ ਇਹ ਚੱਲਦਾ ਆਇਆ ਵੀ ਜੇ ਇੱਕ ਨੂੰ ਹੀਰੋ ਦਿਖਾਣਾ, ਦੂਜੇ ਨੂੰ ਵਿਲਨ ਦਿਖਾਓ, ਉਹ ਵਿਲਨ ਤਾਂ ਹੀ ਦਿਖੂਗਾ ਜੇ ਕੋਈ ਹੀਰੋ ਹੋਊਗਾ। ਸੋ ਸਾਨੂੰ ਅਸੀਂ ਜਿੰਨੀ ਦੇਰ ਤੱਕ ਇਸ ਚੀਜ਼ 'ਚ ਬੱਝੇ ਹੋਏ ਆ, ਅਸੀਂ ਪੂਰਨ ਸੱਚ ਦੇਖਣ 'ਚ ਅਸਮਰੱਥ ਆ। ਸਾਨੂੰ ਇਹ ਲੱਗਦਾ ਵੀ ਸਾਨੂੰ ਵੱਖਰੇ ਵੱਖਰੇ ਪਰਸਪੈਕਟਿਵ ਤੋਂ ਚੀਜ਼ਾਂ ਦੇਖ ਕੇ, ਘੋਖ ਕੇ ਫੇਰ ਕੋਈ ਆਪਣੇ ਡਿਸੀਜਨ ਤੇ ਪਹੁੰਚਣਾ ਚਾਹੀਦਾ, ਫਿਰ ਉਹਨੂੰ ਅਮਲ ਕਰਨਾ ਚਾਹੀਦਾ। ਉਹਨਾਂ ਤੋਂ ਅੱਤਵਾਦੀ ਆਇਡੈਂਟੀਫਾਈ ਨਹੀਂ ਹੋਏ, ਇਹ ਉਹਨਾਂ ਦਾ ਫੇਲੀਅਰ। ਪਾਕਿਸਤਾਨ ਨੇ ਸਾਡੇ ਤੇ ਹਮਲਾ ਕੀਤਾ, ਉਹਨੂੰ ਜਵਾਬ ਦੇਣਾ ਇਹ ਸਹੀ ਆ। ਮੈਂ ਅੱਜ ਵੀ ਇਸ ਚੀਜ਼ ਤੇ ਖੜਾ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਬਹੁਤ ਸਾਰੇ ਸੱਜਣ ਕਹਿੰਦੇ ਆ ਕਿ ਧਰੁਵੀਕਰਨ ਦੀ ਰਾਜਨੀਤੀ ਸਾਡੇ ਦੇਸ਼ ਦੇ ਵਿੱਚ ਚੱਲਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਵੀ ਇਸ ਚੀਜ਼ ਦਾ ਅਸਰ ਹੋਏਗਾ ਕਿ ਹਿੰਦੂ ਵਰਸਸ ਸਿੱਖ ਹੋ ਸਕਦੇ ਆ, ਤੇ ਤੁਹਾਨੂੰ ਕੀ ਸੰਭਾਵਨਾਵਾਂ ਲੱਗਦੀਆਂ ਨੇ?
ਭਾਜੀ, ਪੰਜਾਬ 'ਚ ਹਿੰਦੂ ਵਰਸਸ ਸਿੱਖ ਕਦੇ ਵੀ ਨਹੀਂ ਹੋਊਗਾ, ਨਾ ਕਦੇ ਪਹਿਲਾਂ ਹੋਇਆ ਸੀ, ਨਾ ਹੋਣਾ। ਨਾ ਜੇ ਕਿਸੇ ਨੂੰ ਲੱਗਦਾ ਮੇਰੀ ਕੋਈ ਇੰਟੈਂਸ਼ਨ ਆ, ਮੇਰੀ ਕੋਈ ਇਹੋ ਜਿਹੀ ਇੰਟੈਂਸ਼ਨ ਨਹੀਂ। ਮੇਰਾ ਸਿਰਫ ਇੱਕ ਇਹ ਚੀਜ਼ ਹੈ ਕਿ ਪੰਜਾਬ 'ਚ ਜਦੋਂ ਮੈਂ ਕਹਿੰਦਾ ਨਾ ਸਾਰੀਆਂ ਧਿਰਾਂ, ਉਹਦਾ ਮਤਲਬ ਹੁੰਦਾ ਹੈ ਕਿ ਜਿਹੜੀਆਂ ਧਿਰਾਂ ਕਿਸਾਨੀ 'ਚ ਜਾਂ ਉਹ 'ਚ ਸਿੱਧੇ ਤੌਰ ਤੇ ਨਹੀਂ ਜੁੜੀਆਂ, ਉਹਨਾਂ ਦੇ ਵੀ ਸਟੇਕਸ ਹੈਗੇ ਆ। ਉਹ ਜਿਵੇਂ ਕਿਸਾਨ ਆਪਣੇ ਹੱਕਾਂ ਨੂੰ ਲੈ ਕੇ ਵੋਕਲ ਨੇ, ਸਟੈਂਡ ਲੈ ਲੈਂਦੇ ਨੇ, ਉਵੇਂ ਹੋਰ ਸਾਰੀਆਂ ਧਿਰਾਂ ਨਹੀਂ ਲੈਂਦੀਆਂ। ਜੋ ਸਟੈਂਡ ਨਹੀਂ ਲੈਂਦੀਆਂ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੇ ਖਦਸ਼ੇ ਨਹੀਂ ਹੈ ਜਾਂ ਉਹ ਚੀਜ਼ਾਂ ਐਗਜ਼ਿਸਟ ਨਹੀਂ ਕਰਦੀਆਂ। ਉਹ ਹੁਣ ਆਪਾਂ ਘਰ 'ਚ ਰਹਿੰਦੇ ਆ ਨਾ, ਤਾਂ ਇੱਕ ਭਰਾ ਕਈ ਵਾਰ ਅਗਰੈਸਿਵ ਹੁੰਦਾ, ਦੂਜਾ ਠੰਡਾ ਹੁੰਦਾ, ਵੀ ਕਿਉਂਕਿ ਦੋਨਾਂ ਭਰਾਵਾਂ ਨੇ ਇਕੱਠੇ ਰਹਿਣਾ। ਜੇ ਦੋਨੇ ਗਰਮ ਹੋਣਗੇ, ਲੜ ਲੜ ਪੈਣਗੇ, ਘਰ ਟੁੱਟ ਜਾਊਗਾ। ਜੇ ਅਸੀਂ ਇਕੱਠੇ ਰਹਿਣਾ ਤਾਂ ਜਿਹੜੇ ਠੰਡੇ ਹੋ ਕੇ ਵੀ ਚੱਲਦੇ ਆ, ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਹੈ। ਸਿਰਫ ਜੇ ਕੋਈ ਜ਼ਿਆਦਾ ਆਪਣੀ ਗੱਲ ਚੰਗੇ ਤਰੀਕੇ ਨਾਲ ਰੱਖ ਲੈਂਦਾ, ਸਿਰਫ ਉਹਦੀ ਹੀ ਗੱਲ ਨਹੀਂ ਪੂਰੀ ਹੋਣੀ ਚਾਹੀਦੀ, ਬਾਕੀਆਂ ਨਾਲ ਵੀ। ਦੇਖੋ, ਸਰਬੱਤ ਖਾਲਸੇ ਦਾ ਕਨਸੈਪਟ ਸੀ ਸਿੱਖੀ 'ਚ, ਪੰਜਾਬ 'ਚ ਡਾਇਲੌਗ ਦਾ ਬਹੁਤ ਪੁਰਾਣਾ ਕਨਸੈਪਟ ਆ, ਬੋਧੀਆਂ ਦੇ ਜ਼ਮਾਨੇ ਤੋਂ ਜਾਂ ਉਸ ਤੋਂ ਵੀ ਪਹਿਲਾਂ ਜੇ ਅਸੀਂ ਚੱਲੀਏ ਵੈਦਿਕ ਪੀਰੀਅਡ 'ਚੋਂ। ਅਸੀਂ ਤਾਂ ਹਰੇਕ ਨਾਲ ਗੱਲ ਕਰਦੇ ਹਾਂ। ਸਾਡੇ 'ਚ ਇਸ ਟਾਈਮ ਗੱਲ ਕਰਨ ਵਾਲਾ ਕਨਸੈਪਟ ਖਤਮ ਹੋ ਗਿਆ। ਇੱਕ ਇੱਕ ਧਿਰ ਜਿਹੜੀ ਤਾਕਤਵਰ, ਜਿਹੜੀ ਧੜੱਲੇਦਾਰ ਆ, ਉਹਦੇ ਉਹ ਜਦੋਂ ਆਪਣਾ ਪੁਆਇੰਟ ਆਫ View ਧੱਕਦੀ ਆ, ਉਹ ਕਨਸੈਪਟ ਜ਼ਿਆਦਾ ਚੱਲਿਆ ਹੋਇਆ। ਇਸੇ ਚੋਂ ਸਰਕਾਰਾਂ ਨਿਕਲਦੀਆਂ ਆ। ਜਿਹੜੀ ਸਰਕਾਰ ਲੋਕਾਂ ਵੱਲੋਂ ਚੁਣੀ ਹੋਈ ਆ, ਉਹਨੂੰ ਲੱਗਦਾ ਵੀ ਉਹ ਧੱਕਾ ਕਰ ਸਕਦੀ ਤਾਂ ਕਰ ਰਹੀ ਆ। ਕੇਪੀਐਸ ਗਿੱਲ ਦਾ ਜਦੋਂ ਧੱਕਾ ਚੱਲਿਆ ਤੇ ਉਹਨੇ ਧੱਕਾ ਕੀਤਾ, ਠੀਕ ਹੈ ਨਾ? ਸੋ ਸਾਨੂੰ ਇਸ ਚੀਜ਼ ਤੋਂ ਬਾਹਰ ਆਉਣ ਦੀ ਲੋੜ ਹੈ। ਅਸੀਂ ਜੋ ਅਸਲੀਅਤ ਵਿੱਚ ਜਿਹੜੇ ਪੰਜਾਬੀ ਹੈ, ਸਾਨੂੰ ਸਾਡੀ ਪੰਜਾਬੀ ਵੈਲਿਊਜ਼ ਦੀ ਆਈਡੈਂਟੀਫਿਕੇਸ਼ਨ ਕਰਕੇ ਉਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ।
ਅੱਛਾ ਬਾਈ ਜੀ, ਰਾਜਨੀਤੀ ਦੀ ਗੱਲ ਕੀਤੀ ਤਾਂ ਤੁਸੀਂ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਿਆ ਤੇ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਤੁਹਾਡੇ ਅਕੋਰਡਿੰਗ ਪੰਜਾਬ ਦੇ ਵਿੱਚ ਕਿੰਨਾ ਕੁ ਬਦਲਾਅ ਆ ਗਿਆ ਜੀ?
ਪੰਜਾਬ 'ਚ ਕੋਈ ਬਦਲਾਅ ਨਹੀਂ ਆਇਆ ਭਾਜੀ। ਅਸੀਂ ਤਿੰਨ ਸਾਲ ਪਹਿਲਾਂ ਗਾਲਾਂ ਇਸ ਕਰਕੇ ਖਾਧੀਆਂ ਸੀ ਕਿਉਂਕਿ ਅਸੀਂ ਲੋਕਾਂ ਨੂੰ ਉਦੋਂ ਕਹਿ ਰਹੇ ਸੀ ਵੀ ਇਹਨਾਂ ਦੇ ਪੱਲੇ ਕੱਖ ਨਹੀਂ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਹੁਣ ਅਸੀਂ ਇਹੀ ਚੀਜ਼ ਕਹਿ ਰਹੇ ਹਾਂ। ਦੇਖੋ, ਲੋਕ ਜਦੋਂ ਨੁਮਾਇੰਦੇ ਚੁਣਦੇ ਨੇ ਨਾ, ਦੋ ਹਜ਼ਾਰ ਬਾਈ ਦੀ ਜਿਹੜੀ ਇਲੈਕਸ਼ਨ ਸੀ ਉਹ ਵੀ ਬਹੁਤ ਇਮੋਸ਼ਨਲ ਸੀ। ਲੋਕਾਂ ਨੇ ਪੁਰਾਣਿਆਂ ਤੋਂ ਖਹਿੜਾ ਛਡਾਉਣ ਲਈ ਕਿਤੇ ਵੀ ਕੋਈ ਗਧਾ ਘੋੜਾ ਕੋਈ ਵੀ ਖੜਾ ਹੋਇਆ, ਲੋਕ ਨੇ ਹਰੇਕ ਨੂੰ ਵੋਟ ਪਾ ਕੇ ਜਿਤਾਤਾ। ਹੁਣ ਉਹਨਾਂ ਤੋਂ ਪਰਫਾਰਮੈਂਸ ਹੋ ਨਹੀਂ ਰਹੀ, ਜਿਹਦੇ ਉਹਦਾ ਇਹ ਨਹੀਂ ਹੈ ਉਹ ਕਰ ਨਹੀਂ ਰਹੇ, ਉਹ ਕਾਬਲ ਹੀ ਨਹੀਂ ਹੈਗੇ ਇੰਨੇ ਕਿ ਉਹ ਕਰ ਸਕਦੇ। ਹੁਣ ਚਲੋ ਪੰਜ ਸਾਲ ਲਈ ਬਿਠਾ ਲਏ ਆ ਤੇ ਫਿਰ ਹੁਣ ਝੱਲਣੇ ਤਾਂ ਪੈਣੇ ਹੀ ਆ, ਹੁਣ ਆਪਾਂ ਲਾਹ ਤਾਂ ਨਹੀਂ ਸਕਦੇ ਉਹਨਾਂ ਨੂੰ।
ਪਰ ਇੱਕ ਬੇਸਿਕ ਚੀਜ਼ ਇਹ ਵੀ ਹੈ ਵੀ ਕੁਝ ਚੀਜ਼ਾਂ ਜਿਹੜੀਆਂ ਉਹ ਸਹੀ ਕਰ ਵਿਚਾਰੇ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ, ਉਹ ਉਹ ਹੁਣ ਚੀਜ਼ਾਂ ਕਮਿਊਨੀਕੇਟ ਨਹੀਂ ਕਰ ਰਹੇ, ਕਿਉਂਕਿ ਸਿਆਸਤ 'ਚ ਪਰਸੈਪਸ਼ਨ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ। ਸੱਚ ਕੀ ਹੈ, ਇਹਦੇ 'ਚ ਸਿਆਸਤ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਸੇ ਨੂੰ। ਪਰਸੈਪਸ਼ਨ ਤੁਹਾਡੇ ਬਾਰੇ ਕੀ ਬਣ ਰਹੀ ਹੈ, ਉਹ ਜ਼ਿਆਦਾ ਇੰਪੋਰਟੈਂਟ ਆ। ਔਰ ਇਹ ਸਰਕਾਰ ਯੂਪੀਏ ਵਾਂਗੂ ਪਰਸੈਪਸ਼ਨ ਦੇ ਮਾਮਲੇ 'ਚ ਬਿਲਕੁਲ ਫੇਲ ਹੋ ਰਹੀ ਹੈ। ਉਹਨਾਂ ਨੇ ਤਾਂ ਫਿਰ ਵੀ ਮਾੜੇ ਮੋਟੇ ਕੰਮ ਕੀਤੇ ਸੀ, ਇਹਨਾਂ ਨੇ ਤਾਂ ਕੰਮ ਵੀ ਓਨੇ ਖਾਸ ਨਹੀਂ ਕੀਤੇ। ਜਿਹੜੇ ਮਾੜੇ ਮੋਟੇ ਕੀਤੇ ਆ, ਉਹ ਵੀ ਲੋਕਾਂ ਨੂੰ ਦੱਸ ਨਹੀਂ ਪਾ ਰਹੇ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।